ਆਪਣੇ ਹੜ੍ਹ ਆਏ ਹੋਏ ਨੇ, ਸੋ ਉਹਨਾਂ ਦੇ ਲਈ ਵੀ ਆਪਾਂ ਜਿਹੜੀ ਮਾਇਆ ਆਪਾਂ ਹੁਣੀ, ਮੈਂ ਤਾਂ ਕਹਿੰਦਾ ਵੀ ਜੇ ਸਮਾਂ ਹੈ ਤਾਂ ਆਪਾਂ ਜਿੰਨਾ ਵੀ ਗੁਰੂ ਘਰ ਦੇ ਲਈ ਹੋਊਗਾ ਆਪਾਂ ਕਰਾਂਗੇ, ਕਿਉਂਕਿ ਉੱਥੇ ਵੀ ਸਾਡਾ ਫਰਜ਼ ਬਣਦਾ ਹੈ। ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਆਪਾਂ ਵੀਡੀਓ ਦੇ ਵਿੱਚ ਵੇਖਦੇ ਆਂ ਵੀ ਕਿਵੇਂ ਸਾਡੇ ਜਿਹੜੇ ਭੈਣ ਭਰਾ ਨੇ, ਸਾਡੇ ਪਰਿਵਾਰ ਨੇ ਮੇਰੇ ਵੀਰੋ। ਹਾਂ ਬਿਲਕੁਲ ਆਪਾਂ ਡਿਵਾਈਡ ਕਰ ਲਾਂਗੇ, ਹਨਾ, ਬਿਲਕੁਲ, thank you. ਔਰ ਇਹ ਮਾਇਆ ਇਕੱਤਰ ਜਿਹੜੀ ਹੋ ਰਹੀ ਹੈ, ਜਿੱਥੇ ਗੁਰੂ ਘਰ ਦੇ ਲਈ ਹੋ ਰਹੀ ਆ, ਔਰ ਉੱਥੇ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤੁਸੀਂ ਦੇਖੋ ਮੇਰੇ ਵੀਰੋ ਕਿੱਡੇ ਕਿੱਡੇ ਸਰਮਾਏਦਾਰ ਲੋਕ ਜਿਹੜੇ ਘਰਾਂ ਤੋਂ ਬੇਘਰ ਹੋ ਗਏ ਹੈ, ਨਾ ਤੇ ਉਹਨਾਂ ਨੂੰ ਆਪਣੇ ਘਰਾਂ ਦਾ ਪਤਾ ਵੀ ਕਿੱਥੇ ਹੈ, ਔਰ ਜ਼ਮੀਨਾਂ ਵੀ ਮੇਰੇ ਵੀਰੋ ਪਾਣੀ ਦੇ ਵਿੱਚ ਵਹਿ ਗਈਆਂ। ਤੇ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਆ। ਆ ਦੋ ਮਿੰਟ ਮੈਚ ਨਾ ਚਲਾਇਓ, ਆਪਾਂ ਦੋ ਮਿੰਟ ਦੇ ਬਾਅਦ ਸਾਰੀ ਗੱਲਬਾਤ ਨਿਬੇੜ ਦੇਣੀ ਹੈ। ਚਾਚਾ ਹੁਣ ਰੋਕ ਲਈ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ। ਇੱਕ ਗੱਲ ਦਾ ਤੁਹਾਡੇ ਨਾਲ ਮੈਂ ਵਾਅਦਾ ਕਰਦਾ, ਔਰ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ ਅੱਜ ਜਿੰਨੀ ਵੀ ਮਾਇਆ ਇਕੱਤਰ ਹੋਊਗੀ ਇੱਥੇ, ਉਹ ਮਾਇਆ ਮੇਰੇ ਵੀਰੋ ਹੁਣ ਸਾਰਿਆਂ ਕੋਲੇ, ਕਿਸੇ ਕੋਲੇ ਚਾਰਾ ਪਹੁੰਚ ਰਿਹਾ ਹੈ, ਔਰ ਜੋ ਵੀ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਉਹ ਸਾਰੀ ਚੀਜ਼ ਉੱਥੇ ਪਹੁੰਚ ਰਹੀ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਭਰਾਵਾਂ ਨੇ ਆਪਣੀਆਂ ਜ਼ਮੀਨਾਂ ਵੀ ਪੱਧਰੀਆਂ ਕਰਨੀਆਂ ਨੇ, ਉੱਥੇ ਬਹੁਤ ਸਾਰਾ ਖਰਚਾ ਜਿਹੜਾ ਪੈਟਰੋਲ ਸੌਰੀ ਡੀਜ਼ਲ ਦਾ ਆਉਣਾ ਆ। ਤੇ ਇਹ ਜਿਹੜੀ ਮਾਇਆ ਹੋਊਗੀ ਆਪਾਂ ਮੇਰੇ ਵੀਰੋ ਪੂਰੀ ਜ਼ਿੰਮੇਵਾਰੀ ਦੇ ਨਾਲ ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਦੱਸਿਆ ਵੀ ਜਾਊਗਾ ਵੀ ਅੱਜ ਕਿੰਨੀ ਮਾਇਆ ਇਕੱਤਰ ਹੋਈ ਹੈ, ਕਿੰਨੀ ਮਾਇਆ ਜਿਹੜੀ ਆਪਾਂ ਉਸ ਉਹਨਾਂ ਪਰਿਵਾਰਾਂ ਦੇ ਲਈ ਰੱਖਣੀ ਆ। ਸੋ ਇਹ ਬੇਨਤੀ ਆ ਤੁਹਾਡੇ ਸਾਰਿਆਂ ਅੱਗੇ, ਵੱਧ ਚੜ੍ਹ ਕੇ ਆਪਾਂ ਜਿੱਥੇ ਮਾਤਾ ਸਾਹਿਬ ਕੌਰ ਜੀ ਦੇ ਗੁਰੂ ਘਰ ਦੇ ਲਈ ਔਰ ਉੱਥੇ ਪੰਜਾਬ ਦੇ ਵਿੱਚ ਆਏ ਹੋਏ ਹੜ੍ਹ ਪੀੜਤਾਂ ਪਰਿਵਾਰਾਂ ਦੇ ਲਈ ਉਹਨਾਂ ਦੀ ਜ਼ਮੀਨਾਂ ਨੂੰ ਪੱਧਰ ਕਰਨ ਦੇ ਲਈ ਜਿੰਨਾ ਵੀ ਸਹਿਯੋਗ ਆਪਣਾ ਤੋਂ ਆਪਣੇ ਤੋਂ ਪਿਆ ਤੇ ਆਪਾਂ ਜ਼ਰੂਰ ਪਾਵਾਂਗੇ, ਕਿਉਂਕਿ ਮੇਰੇ ਵੀਰੋ ਵੇਖਿਆ ਨਹੀਂ ਜਾਂਦਾ ਉਹਨਾਂ ਪਰਿਵਾਰਾਂ ਵੱਲ, ਵੇਖਿਆ ਨਹੀਂ ਜਾਂਦਾ ਉਹਨਾਂ ਬੇਜ਼ੁਬਾਨ ਪਸ਼ੂਆਂ ਵੱਲ। ਮੇਰੇ ਵੀਰੋ ਕਈਆਂ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਯਾਰ ਵੀ ਸੰਗਲ ਵੀ ਲਾਹੇ ਜਾਣ। ਤੇ ਮੈਂ ਵੇਖ ਰਿਹਾ ਸੀ ਪਤਾ ਨਹੀਂ ਕਿੰਨੀ ਕਿੰਨੀ ਕੁ ਮਹਿੰਗੀ ਜਿਹੜੀ ਨਸਲ ਦੀਆਂ ਮੱਝਾਂ ਨੂੰ ਉਹ ਸਾਡੇ ਭਰਾ ਯਾਰ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਆਪਦੇ ਦਿਲ ਤੇ ਪੱਥਰ ਰੱਖ ਕੇ ਉਹਨਾਂ ਦੇ ਸੰਗਲ ਲਾਹ ਰਹੇ ਹੈ ਵੀ ਤੁਸੀਂ ਜਾਓ, ਆਪਾਂ ਮੱਝਾਂ ਤੋਂ ਪਾਣੀ ਵੀ ਮੇਰੇ ਵੀਰੋ ਸੌਰੀ ਦੁੱਧ ਪੀਂਦੇ ਆ, ਕਿਵੇਂ ਆਪਣੇ ਬੱਚਿਆਂ ਵਾਂਗੂ ਉਹਨਾਂ ਪਸ਼ੂਆਂ ਨੂੰ ਪਾਲਦੇ ਆ। ਪਰ ਵਾਹਿਗੁਰੂ ਆਹ ਸਮਾਂ ਨਾ ਕਿਸੇ ਨੂੰ ਦਿਖਾਈ, ਆਹ ਸਮਾਂ ਨਾ ਕਿਸੇ ਨੂੰ ਦਿਖਾਈ। ਅੱਜ ਲੋੜ ਹੈ ਆਪਾਂ ਸਾਰੇ ਖੜੀਏ, ਕੋਈ ਫਰਕ ਨਹੀਂ ਪੈਣਾ ਪੰਜ, ਦਸ, ਸੌ, ਪੰਜਾਹ ਦੇ ਨਾਲ, ਪਰ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ।